ਇੱਕ ਪ੍ਰਕਾਸ਼ ਕੌਰ ਨਾਂ ਦੀ ਲੇਡੀ ਇੱਥੇ ਰਹਦੀ ਸੀ ਅਠੌੜਾ ਵਾਲੇ ਮੱਲੇ ਗਲੀ ਨੰਬਰ 4 ਚ ਤੇ ਉਹਦਾ ਮਰਡਰ ਹੋਇਆ ਤੇ ਜਿੰਸੀ ਹਮਾਰਿਆਂ ਜਿਹੜਾ ਕੋਈ ਰਮਨ ਸ਼ਰਮਾ ਨਾਮ ਦਾ ਵਿਅਕਤੀ ਸੀ ਕਿ ਉਸਨੂੰ ਹੈਰਾਨ ਕਰ ਦਿੱਤ ਹੈ ਇਹਨਾਂ ਦਾ ਹਸਬੰਡ ਸੀ ਜਾਂ ਸੁਣਨ ਚਾਹ ਆ ਵੀ ਇਹ ਕੋਈ ਮੈਰਿਜ ਕਰਾਈ ਸੀ ਪੰਜ ਚਾਰ ਮਹੀਨੇ ਪਹਿਲਾਂ ਉਨੀ ਸਵਾਈ ਗੱਲ ਹੈ ਬਾਕੀ ਅਸੀਂ ਸ਼ਾਮਿਲ ਕਰ ਰਹੇ ਹਾਂ ਕਿ ਲੇਡੀ ਦੀ ਡੈਥ ਹੋ ਗਈ ਹੈ ਫਰੀਦਕੋਟ ਉੱਥੇ ਹੁਣ ਟੀਮ ਸਾਡੀ ਜਾਏਗੀ ਜਿੱਦਾਂ ਦੀ ਸਟੇਟਮੈਂਟ ਆਏਗੀ ਉਦੋਂ ਹੀ ਯੂਸੀ ਯੂ ਨੋ ਕਰ ਰਹੀ ਕਰ ਇਹਨਾਂ ਦੇ ਬੱਚੇ ਨਹੀਂ ਸਰ ਬੱਚੇ ਹੈਗੇ ਇਹਨਾਂ ਦੇ ਹਾਂ ਦੋ ਕੁੜੀ ਲੜਕੀਆਂ ਨੇ ਇੱਕ ਲੜਕਾ ਹੈ ਲੜਕਾ ਨਾਲ ਗਿਆ ਹੋਇਆ ਤੇ ਚੱਕ ਕੇ ਲੈ ਗਈ ਸੀ ਹਸਪਤਾਲ ਇੰਕੋ ਸੈਂਕ ਬਾਹਰ ਆਏ ਨੇ ਦੋਨੋਂ ਪਤਾ ਲੱਗਿਆ ਬਈ ਇਹਨਾਂ 60 ਫਟ ਲੱਗੀ ਹੋਈ ਹੈ ਤਾਂ ਲੈ ਕੇ ਘੋਮੇ ਹਾਂ ਤੇ ਅਸਤ ਲੈ ਗਏ ਅਸਤ ਇਹ ਇਹਨਾਂ ਦੇ ਹਸਬੰਦ ਸੀਗੇ ਜਾਂ ਇਹ ਚਾਰ ਪੰਜ ਮਹੀਨੇ ਰਾਲ ਕੇ ਰਹੇ ਸੀ ਇਹਨਾਂ ਨੂੰ ਪਤਾ ਆਪਾਂ ਨੂੰ ਉਹ ਆਪਾਂ ਨੂੰ ਨਹੀਂ ਪਤਾ ਕਿ ਇਹਨਾਂ ਦਾ ਰਿਸ਼ਤਾ ਸੀ ਤੁਹਾਡਾ ਕੀ ਨਾਮ ਹੈ ਸਰ ਰਜਨੀਸ਼ ਇਹ ਜਿਹੜੀ ਲੇਡੀਜ਼ ਮਰਿਆ ਉਹਨਾਂ ਦਾ ਕੀ ਨਾਮ ਸੀ ਉਹਨੂੰ ਗੋਗੀ ਮਾਤਾ ਜੀ ਲਈ ਜਿਹੜਾ ਪਰਸਨ ਇਹਨਾਂ ਦੇ ਘਰ ਆਉਂਦਾ ਸੀ ਉਹਨਾਂ ਦਾ ਕੀ ਨਾਮ ਸੀ ਸ਼ਰਮਾ ਸ਼ਰਮਾ ਜੀ ਬਾਕੀ ਨਾਮ ਦਾ ਪੂਰਾ ਆਪਾਂ ਨੂੰ ਪਤਾ ਨਹੀਂ ਤੇ ਬੱਚੇ ਇਹਨਾਂ ਦੇ ਇਹਨਾਂ ਦੇ ਇੱਕ ਲੜਕਾ ਤੇ ਦੋ ਲੜਕੀਆਂ ਨੇ ਦੋ ਲੜਕੀਆਂ ਬਾਹਰ ਗਈਆਂ ਹੀ ਹੋਈਆਂ ਨੇ ਇਹ ਲੜਕਾ ਉੱਥੇ ਘਰੇ ਜਾਂਦੇ ਉਹ ਕੰਮ ਤੇ ਗਿਆ ਹੋਇਆ ਸੀ ਕਿੰਨੀ ਏਸੀ ਇਹਨਾਂ ਦੀ ਇਹਨਾਂ ਦੀ ਉਹਨਾਂ ਦੇ ਨੂੰ ਉੱਚੀ ਤੋਂ ਫਲਾਸ ਹੀ ਦੀ ਸੰਜਿਆ ਬਤਾਲਾ ਹਾਂ ਸੰਜਿਆ ਬਤਾਲਾ ਨੇੜੇ ਇੱਥੇ ਆ ਕੇ ਪਤਾ ਲੱਗਾ ਤਾਂ ਤਾਂ ਪਤਾ ਇਹ ਲੱਗਾ ਵੀ ਉਹ ਡੈਕ ਹੋ ਗਈ ਮਰ ਗਈ ਇੱਥੇ ਆਏ ਤਾਂ ਕੌਣ ਸੀ ਸਾਨੂੰ ਮੱਲੇ ਜੋ ਉੱਥੋਂ ਘਰੋਂ ਪਤਾ ਲੱਗਾ ਕਿ ਉਹ ਨੇ ਤੇ ਨੇ ਕੌਣ ਸੀ ਕਿੰਦ ਕਰਦੇ ਇਸੇ ਦੀਆਂ ਦੀ ਗਾਲੀ ਕੱਢਦੇ ਹਾਂ ਆਪਕੋ ਸਾਨੂੰ ਇਹ ਹੀ ਪਤਾ ਲੱਗਿਆ ਵੀ ਆ ਅੱਗੇ ਆਏ ਤਾਂ ਕੁਝ ਹੋਰ ਹੀ ਵੇਖ ਲਿਆ ਤਾਂ ਮਾਸ਼ਾ ਪਰੰਤੂ ਡੈਥ ਹੋਇਆ ਪਤਾ ਲੱਗਿਆ ਵੀ ਡੈਥ ਹੋਊਗਾਾਨੂੰ ਇੱਥੇ ਚੱਕਰ ਦਾ ਪਤਾ ਹੀ ਹੁਣ ਕਿ ਇੱਥੇ ਆ ਕੇ ਕੀ ਪਤਾ ਲੱਗਿਆ ਤੁਹਾਨੂੰ ਇੱਥੇ ਪਤਾ ਹੁਣ ਵੇਹ ਦੇ ਬੈ ਜਾ ਸਾਰਾ ਸਾਰੀ ਦੁਨੀਆ ਵੇਖੀ ਜਾਂਦੀ ਬਹੁਤ ਸਾਰੀ ਕੀ ਮਸਲਾ ਹੋਇਆ ਜੀ ਮਸਲਾ ਜੀ ਉਹ ਰਮਨ ਸ਼ਰਮਾ ਆ ਅੱਜ ਤੋਂ 4 ਮਹੀਨੇ ਨਾ ਪਹਿਲਾਂ 2 ਮਹੀਨੇ ਦਵਾਈ ਉਹ ਹੋਇਆ ਨਾ ਉਹ ਕਹਿੰਦਾ ਮੇਰੇ ਨਾਲ ਉਧਰ ਆ ਮੇਰੀ ਕੋਠੀ ਤੇ ਰਹਿ ਆ ਤੇ ਉਹ ਕਹਿੰਦੀ ਮੈਂ ਆਪਣੇ ਬੇਡੇ ਨਾਲ ਹੀ ਰਹਿਣਾ ਮੈਂ ਨਹੀਂ ਇਧਰੋਂ ਜਾਣਾ। ਤੋਂ ਇੱਕ ਤੋਂ ਆਮਾ ਮੋਟਾ ਨਾ ਆਪ ਜੱਤਾ ਹੋ ਗਿਆ ਤਗੜਾ ਚੱਲੀ ਜਾਂਦਾ ਸੀਗਾ। ਤੋਂ ਕਦੇ ਤੱਕ ਵੀ ਜਿਹੜੀ ਮਤਲਬਾਰ ਦੇ ਨਾਲ ਮਾਰਦੇ ਨਾ ਤੋਂ ਇਹਨਾਂ ਨੇ ਘੋਰ ਨਹੀਂ ਕੀਤਾ। ਤੋਂ ਅੱਜ ਆਇਆ ਬੈਠਾ ਘੰਟਾ ਡੇਢ ਚਾਹਲ ਚਾਹ ਦੀ ਵੀ ਗੱਲ ਕੀਤੀ ਹੈ। ਤੋ ਇਸ ਕੋ ਦਾ ਮਨ ਬਣ ਕੀ ਹੋ ਗਿਆ ਆਪਾਂ ਜੇ ਕੋਈ ਰੋੜਾ ਹੈ ਉਹਨੇ ਕੈਂਚੀ ਚਾੱਕ ਕੇ ਨਾ ਸਿੱਤੇ ਗਲੇ ਤੇ ਵਾਰ ਦਿੱਤਾ ਜੀ ਇਹ ਤੇ ਇੱਥੇ ਦੇਲ ਤੇ ਮਾਰੀ ਦੇਲ ਤੇ ਕਹਿੰਦੇ ਸਰਾਗ ਪੈ ਗਿਆ ਤੇ ਉਹਨੂੰ ਅਸੀਂ ਤਾਈ ਆਪਦੀ ਨੂੰ ਲੈ ਕੇ ਗਏ ਆ ਉੱਤੇ ਸਰਕਾਰੀ ਹਸਪਤਾਲ ਉੱਥੋਂ ਅਸੀਂ ਫਰੀਦਕੋਟ ਲੈ ਗਏ ਆ ਉੱਥੇ ਉਹ ਡੈਥ ਹੋ ਗਈ ਮਰਨ ਵਾਲਾ ਸ਼ਖਸ ਕੌਣ ਸੀ ਜੀ ਮਰਨ ਵਾਲਾ ਜੀ ਉਹ ਪ੍ਰਕਾਸ਼ਪੁਰੂਪ ਗੋਗੀ ਬਾਬਾ ਕਿੱਥੋਂ ਦਾ ਰਹਿਣ ਵਾਲਾ ਹੈ ਨਹੀਂ ਜੀ ਬੰਦਾ ਦਾ ਬੰਦਾ ਹੀ ਉਹ ਗਾਇਦ 4 ਨੰਬਰ ਵਾਰਡਪੰਸ ਨਹੀਂ ਆ ਕਿ ਨਾਮ ਹੈ ਉਹਦਾ ਰਵਰ ਸ਼ਰਮਾ ਤੇ ਮਰਨ ਵਾਲੇ ਦਾ ਕੀ ਨਾਮ ਹੈ ਪ੍ਰਕਾਸ਼ ਕੌਰ ਉਤਪੰਦੀ ਤੁਸੀਂ ਕੀ ਲੱਗਦੇ ਹੋ ਉਹਨਾਂ ਦੇ ਮੇਰੀ ਤਾਈ ਲੱਗਦੀ ਹੈ ਇਹ ਮਸਲਾ ਕਦੋਂ ਤੋਂ ਇਹ ਅੱਜ ਪੂਰਾ ਹੀ 10 ਦਿਨ ਹੋ ਗਏ ਜਿੱਚ ਕੇ ਚੱਲਦੇ ਨੂੰ ਕਦੇ ਆ ਜਾਂਦਾ ਦੀ ਮਾੜਾ ਮੋਟਾ ਬੋਲ ਕੇ ਚਲਾ ਜਾਂਦਾ ਅੱਜ ਉਹ ਕਹਿੰਦੇ ਵਾਹ ਵਾਹ ਮਜਮੂਰ ਕਰਦਾ ਵੀ ਜਾਣਾ ਹੈ ਕਿ ਮੈਂ ਤੈਨੂੰ ਮਾਰਾਂ ਐਵੇਂ ਗੱਲ ਸੁਣਨ ਚਾਹੀਏ ਉਹਨੇ ਨੋ ਅੰਦਰ ਹੈਗੀ ਜ਼ੋਰ ਕੋਈ ਲੜਕਾ ਮੁੰਡਾ ਵਗੈਰਾ ਕੋਈ ਨਹੀਂ ਵਾ ਮੁੰਡਾ ਕਿੱਥੇ ਗਿਆ ਮੁੰਡਾ ਕੰਮ ਤੇ ਲੱਗਿਆ ਜਿਵੇਂ ਪੀਓਪੀ ਤੇ ਜਾਂਦਾ ਉੱਥੇ ਗਿਆ ਸੀ ਤੋਂ ਨੋ ਨੇ ਉਹਦੀ ਆ ਕੇ ਬਾਹਰ ਰੋਲਾ ਪਾਇਆ ਜਦੋਂ ਮੇਰੀ ਸੱਸ ਨੂੰ ਮਾਰੀ ਜਾਂਦਾ ਮਾਰੀ ਜਾਂਦਾ ਉਹਨੇ ਨੂੰ ਕੈਂਚਿਆ ਕੁੰਚਿਆ ਮਾਰ ਕੇ ਜਿੰਨੇ ਨੂੰ ਸਾਰੇ ਬੰਨੇ ਵਾਲੇ ਵਾਸੀ ਇਕੱਠੇ ਹੋਏ ਕਿੱਕ ਮਾਰ ਕੇ ਉਹੋਂ ਨਿਕਲ ਗਿਆ ਇਧਰੋਂ